ਮਾਣਯੋਗ ਸੁਪਰੀਮ ਕੋਰਟ ਨੇ ਇੱਕ ਨਵਾਂ ਹੁਕਮ ਜਾਰੀ ਕੀਤਾ ਹੈ। ਰਾਮਦੇਵ ਨੂੰ ਕਿਹਾ ਗਿਆ ਕਿ ਤੁਸੀਂ ਗੁੰਮਰਾਹ ਕਰ ਰਹੇ ਹੋ ਆਯੁਰਵੈਦਿਕ ਦੀ ਦਵਾਈ ਵੇਚਣ ਦੇ ਮਾਮਲੇ ਦੇ ਵਿੱਚ, ਔਰ ਜਿਹੜਾ ਤੁਸੀਂ ਇਸ਼ਤਿਹਾਰ ਦੇ ਰਹੇ ਹੋ ਉਹ ਵੀ ਗੁੰਮਰਾਹਕੁੰਨ ਹੈ। ਤੇ ਇਸੇ ਸੰਬੰਧੀ ਪਤੰਜਲੀ ਇਸ਼ਤਿਹਾਰ ਕੇਸ ਦੇ ਵਿੱਚ ਸੁਪਰੀਮ ਕੋਰਟ ਨੇ ਰਾਮਦੇਵ ਨੂੰ ਅਦਾਲਤ ਦੇ ਵਿੱਚ ਹਾਜ਼ਰ ਹੋਣ ਲਈ ਆਖਿਆ ਤੇ ਨਾਲ ਆਖਿਆ ਕਿ ਜੇ ਤੁਸੀਂ ਹਾਜ਼ਰ ਨਹੀਂ ਹੁੰਦੇ ਤਾਂ ਕਿਉਂ ਨਾ ਤੁਹਾਡੇ ਖਿਲਾਫ ਮਾਣਹਾਨੀ ਦਾ ਕੇਸ ਚਲਾਇਆ ਜਾਵੇ। ਸੁਪਰੀਮ ਕੋਰਟ ਨੇ ਜਿਹੜੀ ਰਾਮਦੇਵ ਦੀ ਕੰਪਨੀ ਹੈ ਪਤੰਜਲੀ ਆਯੁਰਵੈਦ, ਉਹਦੇ ਉੱਤੇ ਗੁੰਮਰਾਹ ਕਰਨ ਵਾਲੀ ਜਿਹੜੀ ਹੈ ਦਵਾਈ ਔਰ ਉਹਦੇ ਇਸ਼ਤਿਹਾਰ ਮਾਮਲੇ ਦੇ ਵਿੱਚ ਪਤੰਜਲੀ ਦਾ ਜਿਹੜਾ MD ਹੈ ਉਹਨੂੰ ਸਪਸ਼ਟ ਤੌਰ ਦੇ ਉੱਤੇ ਪੇਸ਼ ਹੋਣ ਦੇ ਲਈ ਆਖਿਆ ਅਦਾਲਤ ਦੇ ਵਿੱਚ। ਪਤੰਜਲੀ ਦਾ MD ਹੈ ਬਾਲਾਕ੍ਰਿਸ਼ਨ ਔਰ ਕੰਪਨੀ ਦੇ ਜਿਹੜੇ ਮੁਖੀ ਨੇ ਬਾਲਾਕ੍ਰਿਸ਼ਨ, ਉਹਨਾਂ ਨੇ ਨੋਟਿਸ ਦਾ ਜਵਾਬ ਜੇਕਰ ਦਾਖਲ ਨਹੀਂ ਕੀਤਾ ਤੇ ਇਸੇ ਵਜ੍ਹਾ ਨਾਲ ਇਹ ਜਿਹੜਾ ਹੁਕਮ ਹੈ ਉਹ ਜਾਰੀ ਹੋਇਆ ਹੈ। ਹੁਣ ਉਹਨਾਂ ਨੂੰ ਅਗਲੀ ਤਰੀਕ ਦੇ ਵਿੱਚ ਪੇਸ਼ ਹੋਣਾ ਪਏਗਾ ਔਰ ਅਦਾਲਤ ਨੇ ਨੋਟਿਸ ਜਾਰੀ ਕਰਕੇ ਪੁੱਛਿਆ ਕਿ ਕਿਉਂ ਨਾ ਤੁਹਾਡੇ ਖਿਲਾਫ ਮਾਣਹਾਨੀ ਦੀ ਕਾਰਵਾਈ ਕਿਉਂ ਨਾ ਸ਼ੁਰੂ ਕੀਤੀ ਜਾਵੇ। ਜਸਟਿਸ ਹਿਮਾ ਕੋਹਲੀ ਤੇ ਅਹਿਸਾਨੁਦੀਨ ਅਮਾਨੁੱਲਾ ਦੀ ਅਦਾਲਤ ਨੇ ਇਸ ਮਾਮਲੇ ਦੀ ਸੁਣਵਾਈ ਕੀਤੀ। ਇਸ ਤੋਂ ਪਹਿਲਾਂ 27 ਫਰਵਰੀ ਨੂੰ ਇਸ ਮਾਮਲੇ ਦੀ ਜਿਹੜੀ ਸੁਣਵਾਈ ਹੋਈ ਸੀ ਤੇ ਦੂਸਰਾ 27 ਫਰਵਰੀ ਨੂੰ ਸੁਣਵਾਈ ਦੇ ਵਿੱਚ ਅਦਾਲਤ ਨੇ ਪਤੰਜਲੀ ਜਿਹੜੀ ਇਹਨਾਂ ਦੀ ਆਯੁਰਵੈਦਿਕ ਦੀ ਕੰਪਨੀ ਹੈ ਉਹਦੇ ਉੱਤੇ ਗੁੰਮਰਾਹ ਕਰਨ ਵਾਲੀਆਂ ਦਵਾਈਆਂ ਇਸ਼ਤਿਹਾਰਾਂ ਤੇ ਰੋਕ ਲਾਈ ਗਈ ਸੀ ਔਰ ਇਸ ਤੋਂ ਇਲਾਵਾ ਮਾਣਹਾਨੀ ਕਾਰਵਾਈ ਦੇ ਵਿੱਚ ਕਾਰਨ ਦੱਸੋ ਨੋਟਿਸ ਵੀ ਜਾਰੀ ਕੀਤਾ ਹੈ। ਦਰਅਸਲ ਅਦਾਲਤ ਨੇ ਪਿਛਲੇ ਸਾਲ ਇੱਕ ਗੁੰਮਰਾਹਕੁੰਨ ਇਸ਼ਤਿਹਾਰ ਜਾਰੀ ਨਾ ਕਰਨ ਦਾ ਹੁਕਮ ਵੀ ਦਿੱਤਾ ਸੀ, ਪਰੰਤੂ ਕੰਪਨੀ ਨੇ ਇਹਨਾਂ ਗੱਲਾਂ ਨੂੰ ਨਜ਼ਰਅੰਦਾਜ਼ ਕੀਤਾ ਤੇ ਇਹ ਇਸ਼ਤਿਹਾਰ ਜਿਹੜਾ ਉਹ ਛਾਪ ਦਿੱਤਾ। ਮਾਣਯੋਗ supreme court Indian medical association ਵੱਲੋਂ 17 ਅਗਸਤ 2022 ਨੂੰ ਜਿਹੜੀ ਦਾਇਰ ਕੀਤੀ ਪਟੀਸ਼ਨ ਹੈ ਉਹਦੇ ਤੇ ਸੁਣਵਾਈ ਕਰ ਰਹੀ ਹੈ, ਜਿਹਦੇ ਵਿੱਚ ਆਖਿਆ ਗਿਆ ਕਿ ਪਤੰਜਲੀ ਨੇ ਕੋਵਿਡ ਵੈਕਸੀਨੇਸ਼ਨ ਤੇ ਕੁਝ ਹੋਰ ਐਲੋਪੈਥੀ ਦੇ ਖਿਲਾਫ ਝੂਠਾ ਪ੍ਰਚਾਰ ਕੀਤਾ ਔਰ ਇਸ ਗੱਲ ਦੇ ਉੱਤੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਇਤਰਾਜ਼ ਪ੍ਰਗਟ ਕੀਤਾ ਔਰ ਪਤੰਜਲੀ ਨੇ ਖੁਦ ਦੀ ਆਯੁਰਵੈਦਿਕ ਦਵਾਈਆਂ ਦੇ ਨਾਲ ਕੁਝ ਬਿਮਾਰੀਆਂ ਦੇ ਇਲਾਜ ਦਾ ਜਿਹੜਾ ਝੂਠਾ ਦਾਅਵਾ ਵੀ ਕੀਤਾ। 10 ਜੁਲਾਈ 2022 ਨੂੰ ਇੱਕ ਇਸ਼ਤਿਹਾਰ ਜਿਹੜਾ ਪਤੰਜਲੀ ਵੈਲਨੈਸ ਦੇ ਨਾਂ ਦੇ ਉੱਤੇ ਮੀਡੀਆ ਦੇ ਵਿੱਚ ਛਾਇਆ ਰਿਹਾ, ਪ੍ਰਕਾਸ਼ਿਤ ਕੀਤਾ ਗਿਆ ਔਰ ਇਸ ਐਡਵਰਟਾਈਜ਼ਮੈਂਟ ਦੇ ਵਿੱਚ ਐਲੋਪੈਥੀ ਦੇ ਉੱਤੇ ਗਲਤਫਹਿਮੀਆਂ ਫੈਲਾਉਣ ਦਾ ਦੋਸ਼ ਜਿਹੜਾ ਹੈ ਉਹ ਪਤੰਜਲੀ ਆਯੁਰਵੈਦਿਕ ਨੇ ਲਾਇਆ, ਜਿਹਦੇ ਮਾਲਕ ਨੇ ਰਾਮਦੇਵ ਔਰ ਬਾਲਾਕ੍ਰਿਸ਼ਨਨ। ਔਰ ਇਸੇ ਇਸ਼ਤਿਹਾਰ ਨੂੰ ਲੈ ਕੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ 17 ਅਗਸਤ 2022 ਨੂੰ ਇੱਕ ਪਟੀਸ਼ਨ ਦਾਇਰ ਕੀਤੀ ਔਰ ਇਸ ਤੋਂ ਪਹਿਲਾਂ ਜਦੋਂ ਸੁਣਵਾਈ ਹੋਈ, ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਦਸੰਬਰ 2023 ਤੇ ਜਨਵਰੀ 2024 ਦੇ ਵਿੱਚ ਪ੍ਰਿੰਟ ਮੀਡੀਆ ਦੇ ਵਿੱਚ ਜਿਹੜੇ ਜਾਰੀ ਕੀਤੇ ਸਨ ਇਸ਼ਤਿਹਾਰ, ਉਹਨਾਂ ਨੂੰ ਅਦਾਲਤ ਦੇ ਸਾਹਮਣੇ ਪੇਸ਼ ਕੀਤਾ, ਰੱਖਿਆ ਉਹਨਾਂ ਨੇ ਮਾਨਯੋਗ ਸੁਪਰੀਮ ਕੋਰਟ ਦੇ ਕੋਲ। ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਉਹਨਾਂ ਨੇ ਆਖਿਆ ਕਿ ਆਹ ਦੇਖੋ, 22 ਨਵੰਬਰ 2023 ਨੂੰ ਪਤੰਜਲੀ ਦੇ ਜਿਹੜੇ ਚੀਫ ਐਗਜ਼ੀਕਿਊਟਿਵ ਆਫੀਸਰ ਨੇ, CEO Balakrishnan, ਉਹਦੇ ਨਾਲ ਜਿਹੜਾ ਰਾਮਦੇਵ ਹੈ ਉਹਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਸੀਗਾ ਔਰ ਪਤੰਜਲੀ ਨੇ ਇਹਨਾਂ ਇਸ਼ਤਿਹਾਰਾਂ ਦੇ ਵਿੱਚ ਸ਼ੂਗਰ ਤੇ ਅਸਥਮਾ ਨੂੰ ਪੂਰੀ ਤਰ੍ਹਾਂ ਠੀਕ ਕਰਨ ਦਾ ਜਿਹੜਾ ਦਾਅਵਾ ਕੀਤਾ ਸੀ। ਇਸ ਤਰ੍ਹਾਂ ਦਾ ਦਾਅਵਾ ਆਯੁਰਵੈਦਿਕ ਦੀ ਜਿਹੜੀ ਕੰਪਨੀ ਹੈ ਪਤੰਜਲੀ, ਜਿਹਦਾ ਮਾਲਕ ਹੈ ਰਾਮਦੇਵ ਔਰ ਬਾਲਾ ਕ੍ਰਿਸ਼ਨਨ, ਉਹਨਾਂ ਨੇ ਇਹ ਦਾਅਵਾ ਕੀਤਾ। ਔਰ ਇਹ ਪ੍ਰੈਸ ਕਾਨਫਰੰਸ ਜਿਹੜੀ ਹੈ ਸੁਪਰੀਮ ਕੋਰਟ ਦੀ ਸੁਣਵਾਈ ਦੇ ਠੀਕ ਇੱਕ ਦਿਨ ਬਾਅਦ ਕੀਤੀ ਗਈ ਔਰ 21 ਨਵੰਬਰ 2023 ਨੂੰ ਸੁਣਵਾਈ ਦੇ ਵਿੱਚ ਜਸਟਿਸ ਮਾਣਯੋਗ ਅਮਾਨੁੱਲਾ ਸਾਹਿਬ ਨੇ ਕਿਹਾ ਕਿ ਪਤੰਜਲੀ ਦੇ ਸਾਰੇ ਜਿਹੜੇ ਗੁੰਮਰਾਹ ਕਰਨ ਵਾਲੇ ਇਸ਼ਤਿਹਾਰ ਹੈ, ਇਹਨਾਂ ਨੂੰ ਇਮੀਡੀਏਟ ਜਿਹੜੇ ਨੇ ਇਹਨਾਂ ਨੂੰ ਬੰਦ ਕੀਤਾ ਜਾਣਾ ਚਾਹੀਦਾ ਹੈ ਤੇ ਅਦਾਲਤ ਕਿਸੇ ਵੀ ਉਲੰਘਣਾ ਦੇ ਲਈ ਬਹੁਤ ਗੰਭੀਰਤਾ ਨਾਲ ਇਸ ਫੈਸਲੇ ਨੂੰ ਲੈ ਰਹੀ ਹੈ ਤੇ ਹਰੇਕ ਜਿਹੜਾ ਪ੍ਰੋਡਕਟ ਹੈ ਪਤੰਜਲੀ ਦਾ, ਉਹਦੇ ਝੂਠੇ ਦਾਅਵੇ ਦੇ ਉੱਤੇ 1 ਕਰੋੜ ਰੁਪਏ ਤੱਕ ਜੁਰਮਾਨਾ ਜਿਹੜਾ ਲੱਗ ਸਕਦਾ ਹੈ। ਔਰ ਪਿਛਲੀ ਸੁਣਵਾਈ ਦੇ ਵਿੱਚ ਵੀ ਮਾਣਯੋਗ ਅਦਾਲਤ ਨੇ ਕਿਹਾ ਸੀ ਕਿ ਪਤੰਜਲੀ ਜਿਹੜੀ ਹੈ ਗੁੰਮਰਾਹਕੁਨ ਦਾਅਵੇ ਕਰਕੇ ਦੇਸ਼ ਨੂੰ ਧੋਖਾ ਦੇ ਰਹੀ ਹੈ, ਇੰਡੀਅਨ ਲੋਕਾਂ ਨੂੰ ਧੋਖਾ ਦੇ ਰਹੀ ਹੈ ਔਰ ਇਹਦੀਆਂ ਦਵਾਈਆਂ ਕੁਝ ਬਿਮਾਰੀਆਂ ਨੂੰ ਠੀਕ ਕਰ ਦੇਣਗੀਆਂ, ਇਸ ਤਰ੍ਹਾਂ ਦੀ ਗੱਲ ਕਰ ਰਹੀ ਹੈ, ਜਦਕਿ ਇਹਦਾ ਕੋਈ ਵੀ ਠੋਸ ਜਿਹੜਾ ਸਬੂਤ ਹੈ ਉਹ ਨਹੀਂ ਮਿਲ ਰਿਹਾ। Patanjali drug and magic remedy ਆਪੱਤੀਜਨਕ ਇਸ਼ਤਿਹਾਰ ਐਕਟ ਦੇ ਵਿੱਚ ਦੱਸੀਆਂ ਗਈਆਂ ਜਿਹੜੀਆਂ ਬਿਮਾਰੀਆਂ ਦੇ ਇਲਾਜ ਦਾ ਦਾਅਵਾ ਕਰਨ ਵਾਲੇ ਆਪਣੇ ਪ੍ਰੋਡਕਟ ਨੂੰ ਇਸ ਤਰ੍ਹਾਂ ਇਸ਼ਤਿਹਾਰ ਨਹੀਂ ਕਰ ਸਕਦੀ। ਅਦਾਲਤ ਨੇ ਇਹ ਗੱਲ ਕਹੀ ਕਿ ਪਤੰਜਲੀ ਹੈ ਜਿਹੜੀ ਉਹ ਗੁੰਮਰਾਹਕੁਨ ਦਾਅਵੇ ਕਰਕੇ ਦੇਸ਼ ਨੂੰ ਧੋਖਾ ਦੇ ਰਹੀ ਹੈ। ਔਰ ਅਦਾਲਤ ਨੇ ਸਰਕਾਰ ਤੋਂ ਪੁੱਛਿਆ ਵੀ ਹੈ ਕਿ ਪਤੰਜਲੀ ਦੇ ਇਸ਼ਤਿਹਾਰਾਂ ਦੇ ਖਿਲਾਫ ਜਿਹੜਾ ਡਰੱਗ ਐਂਡ ਮੈਜਿਕ ਰੈਮਡੀ ਇਸ ਆਪਣੇ ਇਤਰਾਜ਼ਯੋਗ ਇਸ਼ਤਿਹਾਰ ਸੋਧ ਬਿੱਲ ਜਿਹੜਾ 1954, ਉਹਦੇ ਤਹਿਤ ਕੋਈ ਕਾਰਵਾਈ ਕੀਤੀ ਗਈ ਹੈ? ਕੇਂਦਰ ਦੇ ਵੱਲੋਂ ਐਡੀਸ਼ਨਲ ਸੋਲਿਸਿਟਰ ਜਨਰਲ ASJ ਨੇ ਕਿਹਾ ਕਿ ਇਸ ਬਾਰੇ ਦੇ ਵਿੱਚ ਅਸੀਂ ਸਾਰਾ ਡਾਟਾ ਇਕੱਠਾ ਕਰ ਰਹੇ ਹਾਂ ਤੇ ਅਦਾਲਤ ਨੇ ਇਸੇ ਜਵਾਬ ਦੇ ਉੱਤੇ ਜਿਹੜਾ ਨਾਰਾਜ਼ਗੀ ਵੀ ਪ੍ਰਗਟ ਕੀਤੀ ਮਾਣਯੋਗ ਸੁਪਰੀਮ ਕੋਰਟ ਨੇ ਤੇ ਕੰਪਨੀ ਦੇ ਇਸ਼ਤਿਹਾਰਾਂ ਦੇ ਉੱਤੇ ਨਜ਼ਰ ਰੱਖਣ ਦੀ ਵੀ ਗੱਲ ਕਹੀ। ਪਤੰਜਲੀ ਗਰੁੱਪ ਦੇ ਕੋਲ ਇੱਕ ਦਰਜਨ ਤੋਂ ਜ਼ਿਆਦਾ ਕੰਪਨੀਆਂ ਨੇ, ਜਿਹਦੇ 'ਚ ਪਤੰਜਲੀ ਆਯੁਰਵੈਦਿਕ ਲਿਮਟਿਡ ਹੈ ਜਿਹੜੀ 13/1/2006 ਨੂੰ ਬਣਾਈ ਗਈ, ਰੁਚੀ ਸੋਇਆ ਇੰਡਸਟਰੀ ਲਿਮਟਿਡ ਹੈ ਜਿਹਨੂੰ 2019 ਦੇ ਵਿੱਚ ਇਹਨਾਂ ਨੇ ਟੇਕ ਓਵਰ ਕੀਤਾ, FMCG product ਹੈ, ਆਯੁਰਵੈਦਿਕ ਦਵਾਈਆਂ ਦੇ ਪ੍ਰੋਡਕਟ ਹੈ, ਨਿਊਟਰੀਲਾ ਹੈ ਔਰ ਰੁਚੀ ਗੋਲਡ, ਰੁਚੀ ਸਟਾਰ। ਇਸੇ ਤਰ੍ਹਾਂ ਇਹਦਾ ਮਾਲਕ ਹੈਗਾ ਬਾਲਾਕ੍ਰਿਸ਼ਨਨ, ਮੁਕਤਾਨੰਦ, ਅਜੇ ਕੁਮਾਰ ਆਰੀਆ, ਰਕੇਸ਼ ਮਿੱਤਲ, ਮਧੂ ਜਜਦੇਵ ਆਰਿਆ ਤੇ ਸ਼ਸ਼ੀ ਚੰਦਰ ਝਾ। ਇਹ ਪਤੰਜਲੀ ਆਯੁਰਵੈਦ ਦੇ ਨਾਂ ਦੇ ਉੱਤੇ ਇਹਨਾਂ ਦੀ ਜਿਹੜੀ ਹੈ ਕੰਪਨੀ ਹੈ। ਇਸ ਤੋਂ ਇਲਾਵਾ ਹੋਰ ਵੀ ਕਈ ਕੰਪਨੀਆਂ ਨੇ, ਜਿਵੇਂ ਪਤੰਜਲੀ ਐਗਰੋ, ਪਤੰਜਲੀ ਅਰੋਗਿਆ, ਪਤੰਜਲੀ ਪੇ, ਪਤੰਜਲੀ ਟੈਕਸਟਾਈਲਜ਼, ਪਤੰਜਲੀ ਮਧੂ ਰੋਗ, Patanjali food and herbal park, Patanjali Paridan private limited, Patanjali Parivahan, Patanjali agro herbal research, bio research.
ਔਰ ਰਾਮਦੇਵ ਨੇ ਦਾਅਵਾ ਕੀਤਾ ਕਿ ਉਹਨਾਂ ਦੇ ਜਿਹੜੇ ਪ੍ਰੋਡਕਟ ਹੈ ਉਹ ਕੋਰਨਲ ਤੇ ਸਵਾਸਾਰੀ ਤੋਂ ਕਰੋਨਾ ਦਾ ਇਲਾਜ ਕੀਤਾ ਜਾ ਸਕਦਾ ਹੈ। ਔਰ ਇਸ ਤੋਂ ਇਲਾਵਾ ਪਤੰਜਲੀ ਆਪਣੇ ਕੁਝ ਹੋਰ ਜਿਹੜੇ ਪ੍ਰੋਡਕਟ ਨੂੰ ਲੈ ਕੇ ਵੀ ਵਿਵਾਦਾਂ 'ਚ ਰਹੀ। 2015 ਦੇ ਵਿੱਚ ਆਯੁਰਵੈਦ ਦੀ ਇਹ ਕੰਪਨੀ ਜਿਹੜੀ ਪਤੰਜਲੀ ਹੈ, ਉਹਦੀ ਕੰਪਨੀ ਨੇ ਇੱਕ ਆਟਾ ਨਿਊਡਲ, ਇੰਸਟੈਂਟ ਆਟਾ ਨਿਊਡਲ ਲਾਂਚ ਕਰਨ ਤੋਂ ਬਾਅਦ Food Safety and Regulatory Authority of India ਤੋਂ ਲਾਇਸੈਂਸ ਵੀ ਪ੍ਰਾਪਤ ਨਹੀਂ ਕੀਤਾ, ਜਿਹਨੂੰ FSSAI ਜਿਹੜਾ ਲਾਇਸੈਂਸ ਕਿਹਾ ਜਾਂਦਾ ਹੈ। ਔਰ ਇਸ ਤੋਂ ਬਾਅਦ ਪਤੰਜਲੀ ਨੇ ਫੂਡ ਸਿਸਟਮ ਦੇ ਜਿਹੜੀ ਫੂਡ ਸੇਫਟੀ ਦੇ ਨਿਯਮਾਂ ਦੀ ਜਿੱਥੇ ਤੋੜਿਆ ਤੇ ਲੀਗਲ ਨੋਟਿਸ ਦਾ ਵੀ ਇਹਨਾਂ ਨੂੰ ਸਾਹਮਣਾ ਕਰਨਾ ਪਿਆ। 2015 ਦੇ ਵਿੱਚ ਕੰਟੀਨ ਸਟੋਰ ਡਿਪਾਰਟਮੈਂਟ ਨੇ ਜਿਹੜੇ ਹੈਗੇ ਆ CSD, ਜਿੱਥੋਂ ਸਾਡੇ ਫੌਜੀ ਭਰਾ ਸਮਾਨ ਲੈਂਦੇ ਆ, ਉਸ ਤੋਂ ਇਲਾਵਾ ਪਤੰਜਲੀ ਦਾ ਆਂਵਲੇ ਦਾ ਜੂਸ ਪੀਣ ਦੇ ਲਈ ਉਹਨਾਂ ਨੇ ਇਹਨੂੰ ਅਨਫਿਟ ਦੱਸਿਆ ਸੀ। CSD ਨੇ ਆਪਣੇ ਸਾਰੇ ਸਟੋਰਾਂ ਦੇ ਉੱਤੋਂ ਆਂਵਲੇ ਦਾ ਜਿਹੜਾ ਜੂਸ ਹਟਾ ਲਿਆ ਸੀ। 2015 ਦੇ ਵਿੱਚ ਵੀ ਹਰਿਦੁਆਰ ਦੇ ਵਿੱਚ ਲੋਕਾਂ ਨੇ ਪਤੰਜਲੀ ਘਿਓ ਦੇ ਵਿੱਚੋਂ ਉੱਲੀ ਵਰਗੀ ਚੀਜ਼, ਫੰਗਸ ਵਰਗੀ ਚੀਜ਼ ਤੇ ਕੁਝ ਔਸ਼ਧੀਆਂ ਜਿਹੜੀਆਂ ਨੇ ਉਹ ਮਿਲਣ ਦੀ ਸ਼ਿਕਾਇਤ ਕੀਤੀ ਸੀ ਵੀ ਇਹਦੇ ਕੁਝ ਪਾਇਆ ਹੋਇਆ ਹੈ। 2018 ਦੇ ਵਿੱਚ ਵੀ FSSAI ਉਹਨਾਂ ਵੱਲੋਂ ਪਤੰਜਲੀ ਨੂੰ ਮੈਡੀਸਨਲ ਪ੍ਰੋਡਕਟ ਜਿਹੜੇ ਹੈ ਗਲੋ ਬਨਾਵਟੀ ਔਰ ਗਲੋ ਘਨਵਟੀ, ਉਹਦੇ ਤੇ 1 ਮਹੀਨੇ ਅੱਗੇ ਦੀ ਮੈਨੂਫੈਕਚਰਿੰਗ ਡੇਟ ਲਿਖਣ ਦੇ ਲਈ ਇਹਨਾਂ ਨੂੰ ਝਿੜਕਾਂ ਦਿੱਤੀਆਂ ਸੀ ਵੀ ਤੁਸੀਂ 1 ਮਹੀਨਾ ਪਹਿਲਾਂ ਹੀ ਡੇਟ ਲਿਖਤੀ, ਪ੍ਰੋਡਕਟ ਤੁਹਾਡਾ ਬਣਿਆ ਦਸੰਬਰ ਦੇ ਵਿੱਚ ਤੇ ਤੁਸੀਂ ਲਿਖ ਰਹੇ ਆਪਣਾ ਜਿਹੜਾ ਮਹੀਨਾ ਹੈਗਾ ਜਨਵਰੀ, ਤੇ ਜਨਵਰੀ ਦਾ ਹਾਲੇ ਮਹੀਨਾ ਆਇਆ ਹੀ ਨਹੀਂਗਾ, ਤੁਸੀਂ ਐਡਵਾਂਸ ਦੇ ਵਿੱਚ ਡੇਟ ਕਿਵੇਂ ਲਿਖ ਸਕਦੇ ਹੋ? ਕਰੋਨਾ ਤੋਂ ਇਲਾਵਾ ਰਾਮਦੇਵ ਕਈ ਵਾਰ ਯੋਗਾ ਤੇ ਪਤੰਜਲੀ ਦੇ ਪ੍ਰੋਡਕਟ ਨਾਲ ਕੈਂਸਰ, ਏਡਜ਼ ਤੇ ਜਿਹੜੀ ਹੈ ਹੋਮੋਸੈਕਸੁਅਲਿਟੀ ਉਹ ਤੱਕ ਠੀਕ ਕਰਨ ਦੇ ਦਾਅਵਿਆਂ ਨੂੰ ਲੈ ਕੇ ਵੀ ਵਿਵਾਦਾਂ ਵਿੱਚ ਰਹੇ ਨੇ। ਹੁਣ ਮੌਜੂਦਾ ਸਮੇਂ ਜਿਹੜੇ ਪਤੰਜਲੀ ਇਸ਼ਤਿਹਾਰ ਕੇਸ ਦੇ ਵਿੱਚ ਮਾਣਯੋਗ ਸੁਪਰੀਮ ਕੋਰਟ ਨੇ ਪਤੰਜਲੀ ਦੇ ਮੁਖੀ ਜਿਹੜੇ ਨੇ ਰਾਮਦੇਵ ਤੇ ਪਤੰਜਲੀ ਦੇ CEO Balakrishnan, ਉਹਨਾਂ ਨੂੰ ਨੋਟਿਸ ਦਿੱਤਾ ਹੈ ਵੀ ਕਿਉਂ ਨਾ ਤੁਹਾਡੇ ਖਿਲਾਫ ਮਾਣਹਾਨੀ ਦੀ ਕਾਰਵਾਈ ਕੀਤੀ ਜਾਵੇ। ਤੁਸੀਂ ਗੁੰਮਰਾਹਕੁੰਨ ਇਸ਼ਤਿਹਾਰ ਦੇ ਕੇ ਜਿਹੜੀ ਇਹ ਇੰਡੀਅਨ ਮੈਡੀਕਲ ਐਸੋਸੀਏਸ਼ਨ ਵੱਲੋਂ ਰਿਟ ਪਾਈ ਗਈ ਕਿ ਤੁਸੀਂ ਡਾਕਟਰਾਂ ਨੂੰ ਝੂਠਾ ਸਾਬਤ ਕਰ ਰਹੇ ਹੋ, ਡਾਕਟਰਾਂ ਦੀਆਂ ਦਵਾਈਆਂ ਜਿਹੜੀਆਂ ਨੇ, ਜਿਹੜੀਆਂ ਲਾਈਫ ਸੇਵਿੰਗ ਦਵਾਈਆਂ ਨੇ, ਤੇ ਉਹਨਾਂ ਨੂੰ ਤੁਸੀਂ ਚੈਲੰਜ ਕਰ ਰਹੇ ਹੋ, ਜਦਕਿ ਤੁਹਾਡੀਆਂ ਦਵਾਈਆਂ ਦੇ ਵਿੱਚ ਕਈਆਂ ਦੇ ਕੋਲ ਤੁਹਾਡੇ ਲਾਇਸੈਂਸ ਵੀ ਨਹੀਂ ਹੈ ਤੇ ਕੁਛ ਜਿਹੜੇ ਸੈਂਪਲ ਫੇਲ ਹੋ ਚੁੱਕੇ ਨੇ, ਕਿਸੇ ਨੂੰ CSD company ਵੱਲੋਂ ਅਨਫਿਟ ਕਰਾਰ ਦਿੱਤਾ ਗਿਆ ਵੀ ਇਹ ਸਿਹਤ ਲਈ ਚੰਗੀਆਂ ਨਹੀਂ, ਤੇ ਇਹਦੇ ਬਾਵਜੂਦ ਵੀ ਤੁਸੀਂ ਇਸ਼ਤਿਹਾਰ ਦੇ ਰਹੇ ਹੋ। ਮਾਣਯੋਗ ਸੁਪਰੀਮ ਕੋਰਟ ਨੇ ਇਸ ਗੱਲ ਦਾ ਕਾਫੀ ਵੱਡਾ ਨੋਟਿਸ ਲਿਆ। ਹੁਣ ਦੇਖਣਾ ਹੋਏਗਾ ਕਿ ਪਤੰਜਲੀ ਗਰੁੱਪ ਜਿਹੜਾ ਇਹਦੇ ਤੇ ਕੀ ਜਵਾਬ ਦਿੰਦਾ ਹੈ।